ਜੇ ਮੈਂ ਉਹਨੂੰ ਗੱਲ ਕਰਾਂ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਸ਼ਖਸੀਅਤ, ਤੋਂ ਕੈਪਟਨ ਅਮਰਿੰਦਰ ਸਿੰਘ ਦੀ ਭਾਵੇਂ ਬੇਸ਼ੱਕ ਉਹ ਕਾਂਗਰਸ ਨਾਲ ਉਹਨੇ ਬਹੁਤ ਲੰਮਾ ਸਮਾਂ ਗੁਜ਼ਾਰਿਆ, ਪਰ ਉਹਨਾਂ ਦੀ ਪੰਥਕ ਸ਼ਖਸੀਅਤ ਨੂੰ ਅਸੀਂ ਕਿਸੇ ਤਰ੍ਹਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਕਿਉਂਕਿ ਜਦੋਂ 1984 ਦੇ ਵਿੱਚ ਘੱਲੂਘਾਰਾ ਹੋਇਆ ਸੀ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਹੀ ਜਿਨ੍ਹਾਂ ਨੇ ਆਪਣੀ ਜਿਹੜੀ ਲੋਕ ਸਭਾ ਦੀ ਮੈਂਬਰਸ਼ਿਪ ਛੱਡੀ ਸੀ, ਅਸਤੀਫਾ ਦੇ ਦਿੱਤਾ ਸੀ।
ਅਸਤੀਫਾ ਦੇ ਦਿੱਤਾ ਸੀ।
ਇਸ ਤੋਂ ਇਲਾਵਾ ਵੀ ਜਦੋਂ ਜਦੋਂ ਵੀ ਪੰਜਾਬ ਤੇ ਭੀੜ ਬਣਦੀ ਰਹੀ ਆ, ਜਿਵੇਂ ਪਾਣੀਆਂ ਦੇ ਮਸਲੇ ਦੀ ਗੱਲ ਆਈ, ਦਰਿਆਈ ਪਾਣੀਆਂ ਦੀ, ਕੈਪਟਨ ਅਮਰਿੰਦਰ ਸਿੰਘ ਹੀ ਸੀ ਜਿਨ੍ਹਾਂ ਨੇ ਪਾਣੀਆਂ ਦੇ ਜਿਹੜੀ ਸਮਝੌਤਾ ਜਿਹੜਾ ਰੱਦ ਕਰਨ ਵਾਸਤੇ ਮਤਾ ਪਾਸ ਕੀਤਾ ਸੀ। ਭਾਵੇਂ ਬੇਸ਼ੱਕ ਉਹ ਮਤਾ ਜਿਹੜਾ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਪਾਇਆ, ਉਹ ਵੱਖਰੀ ਗੱਲ ਹੈ, ਪਰ ਉਹਨਾਂ ਨੇ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਇਲਾਵਾ ਵੀ ਜਦੋਂ ਇਹ ਘੱਲੂਘਾਰਾ ਹੋਇਆ ਸੀ ਨਾ, ਉਸ ਵੇਲੇ ਸਿੱਖ ਨੌਜਵਾਨ ਫੜੇ ਗਏ ਸਨ, ਜਿਨ੍ਹਾਂ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਸੀ, ਖਾਸ ਕਰਕੇ ਜੋਧਪੁਰ ਜੇਲ੍ਹਾਂ ਦੇ ਵਿੱਚ। ਮੈਂ ਤੁਹਾਨੂੰ ਯਾਦ ਕਰਾਉਂਦਾ, ਉਹ ਜਦੋਂ ਜੋਧਪੁਰ ਦੀ ਜੇਲ੍ਹਾਂ ਵਾਲੇ ਜਿਹੜੇ ਨੌਜਵਾਨਾਂ ਨੇ ਬਾਹਰ ਆਣ ਕੇ 6 ਸਾਲ ਬਾਅਦ ਜਦੋਂ ਕੇਸ ਕੀਤਾ ਸੀ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ, ਅਦਾਲਤ ਨੇ ਫੈਸਲਾ ਕੀਤਾ ਔਰ ਉਸ ਫੈਸਲੇ ਨੂੰ ਲਾਗੂ ਕਰਨ ਵਾਲਾ ਕੋਈ ਹੋਰ ਨਹੀਂ, ਸਭ ਤੋਂ ਪਹਿਲਾਂ ਹੀ ਲਾਗੂ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ ਔਰ ਉਹਨਾਂ ਜੋਧਪੁਰ ਦੇ ਨੌਜਵਾਨਾਂ ਜਿਹੜੇ ਰਿਹਾਅ ਹੋ ਕੇ ਆਏ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਸੀ। ਜਿਹਦੇ ਤਾਈਂ ਇਹ ਸਪਸ਼ਟ ਹੋਇਆ ਕਿ ਇੰਦਰਾ ਗਾਂਧੀ ਵੱਲੋਂ ਦਰਬਾਰ ਸਾਹਿਬ ਤੇ ਅਟੈਕ ਕੀਤਾ ਜਾਣਾ, ਹਮਲਾ ਕੀਤਾ ਜਾਣਾ ਗਲਤ ਸੀ, ਜਿਸ ਬਿਹਾਫ ਉੱਤੇ ਜਿਹੜੇ ਅਦਾਲਤ ਨੇ ਜਿਨ੍ਹਾਂ ਨੇ ਕੇਸ ਕੀਤਾ ਸੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਸੀ ਕਿ ਇਹ ਬੇਕਸੂਰ ਨੇ। ਕਹਿਣ ਤੋਂ ਭਾਵ ਅਜਿਹੀ ਹਿੰਮਤ ਜਿਹੜੀ ਹੈ ਨਾ, ਉਹ ਸਿਰਫ ਕੈਪਟਨ ਦੇ ਹਿੱਸੇ ਆਈ ਹੈ।
ਠੀਕ ਲੱਗੇ ਤੁਹਾਨੂੰ ਨੇਤਾ?
ਮੈਂ ਬਤੌਰ ਲੀਡਰ ਔਰ ਬਤੌਰ ਸਿੱਖ ਮੈਂ ਉਹਨਾਂ ਦੀ ਅੱਜ ਵੀ ਕਦਰ ਕਰਦਾ, ਬਹੁਤ ਵਧੀਆ ਉਹ ਸ਼ਖਸੀਅਤ ਦੇ ਮਾਲਕ ਨੇ।
ਤਾਂ ਕਰਕੇ ਰੁਖ ਬਣਿਆ ਉੱਧਰ ਜਾਣ ਦਾ?